ਅਗਲਾ ਜਵਾਬ ਪਤਾ ਕੀ ਆਉਂਦਾ?
ਹਾਂਜੀ।
ਨਾ ਕੀ ਗੱਲ, ਅੱਗੇ ਪਿੱਛੇ ਮੈਦਾ ਨਹੀਂ ਛਕਦੇ ਹੈ, ਹੋਟਲਾਂ ਦੇ ਵਿੱਚ ਮੈਦਾ ਨਹੀਂ ਛਕਦੇ, ਜਦੋਂ ਤੁਹਾਡੇ ਘਰ ਵਿਆਹ ਹੁੰਦੇ ਨੇ ਉਦੋਂ ਇਹ ਨਹੀਂ ਛਕਦੇ।
ਹੂੰ।
ਬਾਈ ਜੀ, ਉਹ ਪਰਸਨਲ ਪ੍ਰੋਗਰਾਮ ਨੇ, ਉੱਥੇ ਤੇ ਫਿਰ ਲਾਉਣ ਵਾਲੇ ਤੇ ਫਿਰ ਜਨਾਨੀਆਂ ਵੀ ਨਚਾਉਂਦੇ ਆ।
ਹਾਂਜੀ।
ਉੱਥੇ ਲਾਉਣ ਵਾਲੇ ਤੇ ਜਨਾਨੀਆਂ ਵੀ ਨਚਾਉਂਦੇ ਆ, ਉੱਥੇ ਤੇ ਫਿਰ ਸ਼ਰਾਬ ਵੀ ਚਲਾ ਲੈਂਦੇ ਅਗਲੇ, ਕਿਉਂਕਿ ਤਾਂ ਪਰਸਨਲ ਪ੍ਰੋਗਰਾਮ ਹੈ। ਪਰ ਗੱਲ ਗੁਰੂ ਕੇ ਲੰਗਰਾਂ ਦੀ ਚੱਲਦੀ ਪਈ ਹੈ, ਗੱਲ ਗੁਰੂ ਦੇ ਦਰਬਾਰ ਦੀ ਚੱਲਦੀ ਪਈ ਹੈ। ਇੱਥੇ ਤੁਸੀਂ ਇੱਕ ਚੀਜ਼ ਨੋਟ ਕਰੋ ਯਾਰ ਮੇਰੀ ਸਿੱਧੇ ਸ਼ਬਦਾਂ ਵਿੱਚ, ਤੁਸੀਂ ਆਪਣੇ ਵਿਆਹਾਂ ਦੇ ਨਾਲ ਗੁਰੂ ਕੇ ਲੰਗਰ ਨੂੰ ਕੰਪੇਅਰ ਕਿਉਂ ਕਰਨ ਲੱਗ ਪੈਂਦੇ ਹੋ? ਜੇ ਕੋਈ ਗੱਲ ਕਰੇ ਨਾ ਤੇ ਅੱਗੋਂ ਜਵਾਬ ਪਤਾ ਕੀ ਆਉਂਦਾ?
ਸਹੀ ਗੱਲ। ਹੂੰ।
ਤੁਹਾਡੇ ਘਰਾਂ ਦੇ ਵਿੱਚ ਨਹੀਂ ਚੱਲਦੇ, ਤੁਹਾਡੇ ਨਿਆਣੇ ਸਮੋਸੇ ਨਹੀਂ ਖਾਂਦੇ।
ਹੂੰ। ਹੂੰ।
ਯਾਰ ਤੁਸੀਂ ਘਰਾਂ ਨੂੰ ਉਧਰ ਕਿਉਂ ਕੰਪੇਅਰ ਕਰਦੇ ਪਏ ਹੋ? ਗੁਰੂ ਕਾ ਲੰਗਰ ਹੈ ਉਹ ਸਾਡੇ ਲਈ, ਉਹ ਇੱਕ ਨਮੂਨਾ ਮਾਤਰ ਹੈ, ਉਹ ਇੱਕ ਐਗਜ਼ਾਮਪਲ ਹੈ ਜਿੱਥੋਂ ਵੇਖ ਕੇ ਅਸੀਂ ਸਿੱਖਣਾ ਹੈ, ਨਾ ਕਿ ਸਾਡੇ ਜੋ ਘਰਾਂ ਦੇ ਵਿੱਚ ਬਣਦਾ ਪਿਆ ਇਹਦੇ ਮੁਤਾਬਕ ਗੁਰੂ ਕੇ ਲੰਗਰਾਂ ਦੇ ਵਿੱਚ ਚੱਲਣਾ।
ਹਾਂਜੀ।
ਠੀਕ ਹੈ ਜੀ, ਪੈਮਾਨਾ ਗੁਰੂ ਕੇ ਲੰਗਰ ਨੇ, ਉਹਦੇ ਵੱਲ ਵੇਖ ਕੇ ਅਸੀਂ ਆਪਣੇ ਘਰਾਂ ਦੇ ਵਿੱਚੋਂ ਸਾਦਗੀ ਲੈ ਕੇ ਆਉਣੀ ਹੈ, ਉਹ ਪੌਸ਼ਟਿਕਤਾ ਲੈ ਕੇ ਆਉਣੀ ਹੈ। ਜੇ ਲਾਉਣਾ ਸੀ ਤੇ ਮੂਲ ਅਨਾਜਾਂ ਦਾ ਲੰਗਰ ਲਾ ਦਿੰਦੇ, ਕੋਧਰੇ ਦਾ ਕਿਉਂ ਨਹੀਂ ਲਾਇਆ ਬਈ?
ਇਹ ਤੁਹਾਡੀ ਗੱਲ ਤੋਂ ਦੋ ਸਵਾਲ।
ਮੈਂ ਰੋਕਦਾ ਜੀ ਇੱਕ ਮਿੰਟ।
ਓਕੇ।
ਕੋਧਰਾ, ਸੁਆਂਕ, ਕੰਗਣੀ, ਕੁਟਕੀ, ਹਰੀ ਕੰਗਣੀ, ਮੱਡਲ ਸੀ ਆਪਣੇ।
ਹੂੰ।
ਅੱਜ ਉਹ ਲੰਗਰ ਲਾਓ ਸਾਡੇ ਜਿਹੜੇ ਮੂਲ ਅਨਾਜ ਨੇ।
ਹਾਂਜੀ।
ਮੇਰਾ ਤੁਸੀਂ ਮੈਦਾ ਲੱਗ ਪਏ ਖਮਾਉਣ। ਪੂਰੀ ਦੁਨੀਆ ਇਹ ਗੱਲ ਕਹਿ ਰਹੀ ਹੈ ਵੀ ਆਹ ਜਿਹੜੀਆਂ ਚੀਜ਼ਾਂ ਸਾਡੀ ਸਿਹਤ ਲਈ ਖਤਰਨਾਕ ਨੇ, ਸਾਡੀ ਸਿਹਤ ਲਈ ਘਾਤਕ ਨੇ।
ਹੂੰ।
ਕੋਕਾ ਕੋਲਾ ਸ਼ਰੇਆਮ ਟਰੱਕਾਂ ਦੇ ਟਰੱਕ ਲਿਆਂਦੇ ਗਏ ਨੇ, ਵਿੱਚ ਬਰਫ਼ ਲਾਈ ਗਈ ਹੈ ਤੇ ਛਕਾਏ ਜਾ ਰਹੇ ਨੇ। ਤੇ ਆ ਲਿਖਿਆ ਪਤਾ ਕੀ ਹੋਇਆ? ਕੋਕਾ ਕੋਲਾ ਦਾ ਲੰਗਰ। ਬਾਈ ਜੀ, ਆਹ ਕਿਹੜੇ ਲੰਗਰ ਸੀ? ਹੈ ਗੁਰੂ ਘਰ ਦੇ ਵਿੱਚ ਲੰਗਰ ਚੱਲੇ ਐ, ਤੁਸੀਂ ਇੱਕ ਦੇਗ ਦੀ ਵੀ ਲਾਓਗਾ।